ਉਵੇਂ ਹੀ ਪਟੜੀ ਬਣਾਈ ਹੈ ਜੀ ਲਾਹੌਰ ਦੀ, ਤੇ ਉਹ ਲਿਖਿਆ ਸਾਹਮਣੇ ਲਾਹੌਰ। ਘੈਂਟ ਲੱਗ ਰਿਹਾ ਜੀ। ਆ ਜਾ ਬਾਈ ਮੁੰਡਿਆ, ਉੱਪਰ ਆ ਜਾ, ਤੂੰ ਵੀ ਆ ਜਾ। ਲਓ ਜੀ, ਆ ਕਰੋ ਚੈੱਕ ਤੁਸੀਂ, ਐਂ ਲੱਗੂਗਾ ਕਿ ਸੱਚੀ ਜੋਧਪੁਰ ਆ ਗਏ ਹਨਾ ਬਾਈ। ਬਹੁਤ ਟਾਈਮ ਪਹਿਲਾਂ, ਅੱਜ ਤੋਂ 7-8 ਸਾਲ ਪਹਿਲਾਂ ਬਾਈ ਨੇ ਫੋਟੋਆਂ ਕਰਾਉਣ ਵਾਸਤੇ ਮੇਨ ਮੋਟਿਵ ਜਾਂ ਵੀਡੀਓ ਬਣਾਉਣ ਵਾਸਤੇ ਹੈ ਜੀ ਇਹਨਾਂ ਦਾ। ਜੀ ਤੁਸੀਂ ਇਹ ਇਹਨਾਂ ਨੇ ਬਿਲਕੁਲ ਇੱਕ ਪੁਰਾਣਾ ਘਰ ਬਣਾਇਆ ਹੋਇਆ ਜੀ, ਜਿਵੇਂ ਅੱਜ ਤੋਂ ਤਕਰੀਬਨ 70-80 ਸਾਲ ਪਹਿਲਾਂ ਸੀਗੇ। ਪਹਿਲਾਂ ਖੁੱਲੇ ਚੌਂਕੇ ਹੁੰਦੇ ਸਨ ਜੀ, ਤੇ ਬੇਬੇ ਕੋਲ ਬਹਿ ਕੇ ਇਦਾਂ ਹੀ ਗਰਮ ਗਰਮ ਹਨਾ ਇਸ ਤਰ੍ਹਾਂ ਦੁੱਧ ਤਪਣਾ ਰੱਖਿਆ ਹੁੰਦਾ ਸੀ ਜਦੋਂ ਹਨਾ। ਲਾਹੌਰ ਚੈੱਕ ਕਰੋ ਜੀ, ਇਹ ਲਾਹੌਰ ਹੁਣ ਤੁਹਾਨੂੰ ਲੈ ਕੇ ਜਾਣਾ ਮੈਂ। ਉਹਨੇ ਵੀ ਇੱਥੇ ਗ੍ਰੀਸ ਕੰਟਰੀ ਦੇ ਵਿੱਚ ਕੋਈ ਇਹੋ ਜਿਹੀ ਥਾਂ ਹੈਗੀ ਆ, ਲਿਆ ਵੀ ਮੁੰਡਿਆ ਨੇੜੋਂ ਲਿਆ ਕੇ ਦਿਖਾ ਕੇ ਨਾ। ਇਹ ਤੇ ਇੱਧਰ ਸਾਹਮਣੇ ਜਿਹੜਾ ਮੈਂ ਤੁਹਾਨੂੰ ਗ੍ਰੀਸ ਦਾ ਵਿਊ ਦਿਖਾ ਕੇ ਆਇਆ ਉਹ ਹੈ ਜੀ। ਇੱਥੇ ਬਹੁਤ ਜ਼ਿਆਦੀਆਂ ਲੋਕੇਸ਼ਨਾਂ ਨੇ, ਅੱਗੇ ਜਾ ਕੇ ਹੁਣ ਜਿਹੜੀਆਂ ਰਹਿ ਗਈਆਂ ਜੀ। ਹੁਣ ਆਪਾਂ ਬਾਈ ਜੀ ਇੱਧਰ ਜਾਣਾ ਵਾ, ਇੱਧਰ ਖੁੱਲਦਾ ਕਿ ਇੱਧਰ ਬਸ ਐਵੇਂ ਹੀ ਆ ਇਹ? ਅੱਛਾ, ਸਟਿਲ ਘੈਂਟ ਨੇ ਸਾਰੀਆਂ ਜੀ। ਇੱਧਰ ਵੀ ਦੇਖੋ ਤੁਸੀਂ ਸਟਿਲ ਫੋਟੋਜ਼ ਵਗੈਰਾ, ਕੋਈ ਸ਼ੂਟ ਗਾਣਿਆਂ ਦਾ ਬਹੁਤ ਵਧੀਆ ਹੁੰਦਾ ਨੇੜਿਓਂ। ਇਹ ਇਦਾਂ, ਇਹ ਬਾਈ ਡੀਜ਼ਲ ਤੇ ਚੱਲਦੀਆਂ ਨਾ, ਇਹ ਡੀਜ਼ਲ ਹੁੰਦੀਆਂ ਨਾ ਕਿ ਪੈਟਰੋਲ? ਹਾਂ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਜੀ। ਆ ਮੇਰੇ ਪਿੱਛੇ ਜਿਹੜੀ ਤੁਸੀਂ ਲੋਕੇਸ਼ਨ ਦੇਖ ਰਹੇ ਹੋ, ਇਹ ਬਹੁਤ ਵਧੀਆ ਲੋਕੇਸ਼ਨ ਹੈ ਜੀ। ਬਸ ਵਲੌਗ ਦੇ ਐਂਡ ਤੱਕ ਬਣੇ ਰਹੋ, ਚੀਜ਼ਾਂ ਤੁਹਾਨੂੰ ਇਹੋ ਜਿਹੀਆਂ ਦਿਖਾ ਦੇਣੀਆਂ ਵੀ ਤੁਹਾਡਾ ਜੀ ਕਰਨਾ ਅਸੀਂ ਆਪਦੀ ਪ੍ਰੀ ਵੈਡਿੰਗ ਸ਼ੂਟ, ਜਿਨ੍ਹਾਂ ਵੀਰਾਂ ਦਾ ਅਜੇ ਵਿਆਹ ਹੋਣ ਵਾਲਾ ਉਹ, ਤਾਂ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਸ਼ੂਟਿੰਗ ਕਰਨੀ ਹੈ ਤੁਸੀਂ, ਫੋਟੋਆਂ ਖਿੱਚਣੀਆਂ ਤੁਸੀਂ, ਇੱਥੇ ਆਉਣ ਨੂੰ ਤੁਹਾਡਾ ਜੀ ਕਰੂਗਾ। ਸੋ ਆਹ ਦੇਖੋ ਜੀ, ਸਭ ਤੋਂ ਪਹਿਲਾਂ ਪੁਰਾਣਾ ਮਾਹੌਲ ਸਾਰਾ ਦਿਖਾਇਆ ਗਿਆ। ਇਸੇ ਲੋਕੇਸ਼ਨ ਦੇ ਵਿੱਚ ਤੁਹਾਨੂੰ ਮਿਲੇਗਾ ਜੀ ਵੇਖਣ ਨੂੰ ਲਾਹੌਰ, ਜੈਪੁਰ ਦਾ ਨਜ਼ਾਰਾ, ਪਿੰਡਾਂ ਦਾ ਨਜ਼ਾਰਾ, ਪਿੰਡ ਦੀਆਂ ਗਲੀਆਂ, ਤੇ ਮਤਲਬ ਕਿ ਬਸ ਆ ਗੇਟ ਖੁੱਲ ਗਿਆ ਤਾਂ ਸਮਝੋ ਮਾਹੌਲ ਬਣ ਗਿਆ। ਚੈੱਕ ਕਰਾ ਵੀ ਮੁੰਡਿਆ ਇੱਕ ਵਾਰੀ ਕੈਮਰਾ ਮਰਾ ਕੇ ਕੀ ਕੀ ਆਪਾਂ ਦਿਖਾਉਣ ਜਾ ਰਹੇ ਹਾਂ। ਇਹ ਬਹੁਤ ਵੱਡੀ ਇੱਕ ਲੋਕੇਸ਼ਨ ਹੈ ਜੀ ਸਾਡੇ ਏਰੀਆ ਦੇ ਵਿੱਚ, ਤੇ ਜਿਹੜੀ ਤੁਹਾਨੂੰ ਆਪਾਂ ਦਿਖਾਵਾਂਗੇ, ਤੇ ਮੈਂ ਤਾਂ ਹੀ ਕਹਿ ਰਿਹਾ ਕਿ ਤੁਸੀਂ ਐਂਡ ਤੱਕ ਬਣੇ ਰਹੋ। ਸੋ ਆਜੋ ਜੀ, ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਇਧਰਲੇ ਪਾਸੇ ਆ ਜਿਹੜੇ ਏਰੀਆ ਤੋਂ। ਆ ਜਾਵੇ ਮਿੱਤਰਾ, ਆਹ ਬਣਾਇਆ ਹੋਇਆ ਬਾਈਆਂ ਨੇ ਜੈਪੁਰ ਵਾਲੀ ਲੋਕੇਸ਼ਨ, ਕਿਉਂਕਿ ਉਧਰਲੇ ਪਾਸੇ ਇਹੋ ਜਿਹੇ ਪਿੱਲਰ, ਇਹੋ ਜਿਹੇ ਸਜਾਵਟ ਜਾਂ ਕਾਰਵਿੰਗ ਮੀਨਾਕਾਰੀ ਕਹਿ ਲਓ ਚੱਲਦੀ ਹੈ। ਆ ਸਾਹਮਣੇ ਦੇਖੋ ਤੁਸੀਂ ਆਹ ਚੀਜ਼ ਆ ਕਰੋ ਚੈੱਕ ਜੀ, ਆ ਝੂਮਰ ਵਗੈਰਾ ਲਗਾਏ ਨੇ, ਆ ਸਾਹਮਣੇ ਪੇਂਟਿੰਗ, ਇੱਧਰ ਆ ਗਲੀਚਾ ਲਗਾ ਕੇ, ਤੇ ਇਹ ਆ ਗਿਆ ਜੀ ਪਹਿਲੇ ਨੰਬਰ ਤੇ ਸਟਾਰਟਿੰਗ ਦੇ ਵਿੱਚ ਜੀ ਇਹ ਮਾਹੌਲ। ਉਸ ਤੋਂ ਬਾਅਦ ਉਧਰ ਦੂਜੇ ਪਾਸੇ ਵੀ ਸੇਮ ਬਣਿਆ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਸਾਰਾ ਤੁਹਾਨੂੰ ਦਿਖਾਉਣਾ ਹੈ ਆਪਾਂ। ਆ ਲਓ ਜੀ, ਇਹ ਸਾਰਾ ਤੁਹਾਨੂੰ ਦਿਖਾਵਾਂਗੇ। ਬਸ ਇਹ ਆ ਵੀ ਤੁਸੀਂ ਥੋੜਾ ਚਿਰ ਵੇਟ ਕਰਨੀ ਹੈ ਤੇ ਸਮਾਨ ਦੇਖੀ ਜਾਣਾ, ਕਿਉਂਕਿ ਜਦੋਂ ਆਪਾਂ ਸ਼ੂਟ ਕਰਦੇ ਆ ਨਾ ਜੀ ਕੋਈ ਵੀ ਪ੍ਰੀ ਵੈਡਿੰਗ ਵਗੈਰਾ ਜਾਂ ਹਨਾ ਮੈਰਿਜ ਦਾ ਜਾਂ ਕੋਈ ਵੈਸੇ Song shoot ਹੁੰਦਾ, ਤਾਂ ਉਹਦੇ 'ਚ ਅਲੱਗ-ਅਲੱਗ ਚੀਜ਼ਾਂ ਵਿਖਾਉਣ ਦੀ ਲੋੜ ਪੈਂਦੀ। ਹੁਣ ਲਾ ਲਓ ਲਾਇਬ੍ਰੇਰੀ ਦਾ ਸ਼ਾਟ ਲੈਣਾ ਕਿਸੇ ਨੇ, ਤਾਂ ਬਾਈਆਂ ਨੇ ਆ ਦੇਖੋ ਲਾਇਬ੍ਰੇਰੀ ਬਣਾਈ ਹੈ ਜੀ। ਆਪਾਂ ਕਰਦੇ ਆ ਇਹ, ਆਪਾਂ ਪੂਰਾ ਮਜ਼ੇ ਨਾਲ ਦੇਖਣਾ ਸਾਰਾ ਵਲੌਗ ਸ਼ਾਂਤੀ ਨਾਲ। ਆ ਚੈੱਕ ਕਰੋ ਜੀ ਅੰਦਰ ਲਾਇਬ੍ਰੇਰੀ, ਇੱਥੇ ਬੁੱਕਸ ਵੀ ਨੇ, ਐਜ਼ it is ਬਣਾਇਆ ਜੀ, ਤੁਸੀਂ ਇੱਥੇ ਬਹਿ ਕੇ ਰੀਡਿੰਗ ਕਰ ਸਕਦੇ ਹੋ। ਲਓ ਜੀ, ਆਲੇ ਦੁਆਲੇ ਦੇਖੋ ਪੂਰਾ ਘੈਂਟ ਸਿਸਟਮ ਬਣਾਇਆ। ਬੁੱਕਸ ਦੇਖੋ, ਆ ਲਓ ਜੀ, ਬੁੱਕਸ ਹੈਗੀਆਂ ਜੀ ਇੱਥੇ। ਸੋ ਇਹ ਕੁਝ ਤੁਹਾਨੂੰ ਇੱਥੇ ਮਿਲ ਜੂਗਾ। ਤੇ ਹੁਣ ਚੱਲਦੇ ਆਂ ਨੈਕਸਟ ਅੱਗੇ ਵੇਖਣ ਲਈ ਵੀ ਅੱਗੇ ਕੀ ਕੀ ਚੀਜ਼ਾਂ ਨੇ ਜੀ। ਲਾਹੌਰ ਵੀ ਹੈਗਾ, ਲਾਹੌਰ ਤੁਹਾਨੂੰ ਉਹ ਵੀ ਵਿੱਚ ਵਿਖਾਉਣਾ ਵੀਡੀਓ ਦੇ ਵਿੱਚ ਜੀ। ਤੇ ਆਹ ਲਓ ਜੀ, ਆਹ ਹੈਗੀ ਆ ਪਾਰਕ, ਤੇ ਉਸ ਤੋਂ ਬਾਅਦ ਸਾਰਾ ਸਿਸਟਮ ਜਿਹੜਾ ਇੱਧਰ ਜਾ ਕੇ ਬਣਿਆ ਹੋਇਆ ਜੀ, ਫਿਰ ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਆਹ ਹੈਗੀ ਹੈ ਜੀ ਗ੍ਰੀਸ ਕੰਟਰੀ ਦੀ ਲੋਕੇਸ਼ਨ। ਇਹ ਬਾਈ ਜੀ ਮੈਨੂੰ ਦੱਸ ਕੇ ਗਏ ਨੇ, ਕਹਿੰਦੇ ਵੀ ਇੱਥੇ ਗ੍ਰੀਸ ਕੰਟਰੀ ਦੇ ਵਿੱਚ ਕੋਈ ਇਹੋ ਜਿਹੀ ਥਾਂ ਹੈਗੀ ਆ। ਲਿਆ ਵੀ ਮੁੰਡਿਆ, ਨੇੜੋਂ ਲਿਆ ਕੇ ਦਿਖਾ ਕੇ ਨਾ। ਇੱਥੇ ਤੁਸੀਂ ਸ਼ੂਟ ਲੈਣਾ ਹਨਾ, ਗ੍ਰੀਸ ਵਰਗੀ ਫੀਲਿੰਗ ਤੁਹਾਨੂੰ ਆਊਗੀ। ਬਾਕੀ ਤੁਸੀਂ ਸਰਚ ਵਗੈਰਾ ਕਰਕੇ ਦੇਖ ਲਓ ਵੀ ਇਹ ਕਿੱਥੋਂ ਦੀ ਲੋਕੇਸ਼ਨ ਹੈ, ਚੰਗੀ ਤਰ੍ਹਾਂ ਇਹੋ ਜਿਹੀ ਐਜ਼ it is ਮਿਲਦੀ ਜੁਲਦੀ ਹਨਾ ਜੀ। ਲਓ ਜੀ, ਕਰੋ ਚੈੱਕ, ਇਹ ਨਜ਼ਾਰਾ ਵੀ ਇੱਥੇ ਤੁਹਾਨੂੰ ਮਿਲ ਜੂ। ਲਓ ਜੀ, ਆਹ ਬਾਹਰਲੇ ਪਾਸੇ ਵਿਹੜਾ ਕਹਿ ਲਓ ਜਾਂ ਹਨਾ ਇਹਨਾਂ ਦਾ, ਉੱਥੇ ਮਤਲਬ ਕੈਬਨ ਜਿਹਾ ਬਣਿਆ ਇੱਕ ਇਸ ਤਰ੍ਹਾਂ ਬੇਕਰੀ ਵਗੈਰਾ ਦਾ, ਕੁਝ ਖਾਣ ਵਾਲਾ ਸ਼ੂਟ ਲੈਣਾ ਤਾਂ ਇੱਥੇ ਆ ਚੇਅਰ ਲੱਗੀਆਂ ਹੋਈਆਂ ਨੇ ਹਨਾ, ਕਪਲ ਦਾ ਜਿਵੇਂ ਵੀ ਹੁੰਦਾ ਹੈ, ਤੁਸੀਂ ਜਿਵੇਂ ਵੀ ਸ਼ੂਟ ਲੈਣਾ ਲੈ ਸਕਦੇ ਹੋ। ਇੱਕ ਆਹ ਪਲੇਸ ਬਣੀ ਹੋਈ ਹੈ ਜੀ। ਬਾਕੀ ਆਹ ਵੜ ਕੇ ਅੰਦਰ ਕੋਈ ਅਲੱਗ ਚੀਜ਼ ਆ, ਇਹ ਵੀ ਦੇਖਦੇ ਆ ਜੀ। ਬਾਹਰੋਂ ਤਾਂ ਪਿੰਜਰਾ ਜਿਹਾ ਪਿਆ ਹੋਇਆ ਤੇ ਹਲੋ ਜੀ, ਉੱਪਰ ਚੜ੍ਹ ਕੇ ਵੀ ਇਸ ਤਰ੍ਹਾਂ ਲੋਕੇਸ਼ਨ ਹੈ, ਮਤਲਬ ਉਨੀ ਕੁ ਥਾਂ ਦੇ ਵਿੱਚ ਤੇ ਚੀਜ਼ਾਂ ਬਹੁਤ ਜ਼ਿਆਦੀਆਂ ਨੇ ਅੱਡ ਅੱਡ। ਲਓ ਜੀ, ਹੁਣ ਆਪਾਂ ਬਾਈ ਜੀ ਇੱਧਰ ਜਾਣਾ ਵਾ, ਇੱਧਰ ਖੁੱਲਦਾ ਕਿ ਇੱਧਰ ਬਸ ਐਵੇਂ ਹੀ ਆ ਇਹ? ਅੱਛਾ, ਸਟਿੱਲ ਵਾਸਤੇ ਆ, ਸਟਿੱਲ ਸ਼ਾਟ ਲੈਣ ਵਾਸਤੇ ਆ ਜੀ। ਦੇਖੋ ਤੁਸੀਂ ਕਿੰਨਾ ਘੈਂਟ ਬਣਿਆ ਹੋਇਆ ਜੀ। ਲਓ ਜੀ, ਗ੍ਰੀਸ ਦਾ ਮਾਹੌਲ ਤੁਹਾਨੂੰ ਦਿਖਾਤਾ ਹੈ, ਜੈਪੁਰ ਦਾ ਦਿਖਾਤਾ ਹੈ, ਲਾਹੌਰ ਵਗੈਰਾ ਤੁਹਾਨੂੰ ਵਿਖਾਉਣਾ ਹੈ। ਬਾਕੀ ਇੱਧਰ ਆ ਬੇਕਰੀ ਦਾ ਸਿਸਟਮ ਵਗੈਰਾ ਹਨਾ, ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ ਸ਼ੂਟ ਲੈਣੇ ਆ। ਕੋਈ ਬੰਦਾ ਕੋਈ ਇਹ ਬਾਈ ਇਹ ਕਿਵੇਂ ਆ, ਇਹ ਬੁੱਕਸ ਪਈਆਂ ਨੇ ਇੱਥੇ ਕਾਰਟ ਤੇ। ਅੱਛਾ ਅੱਛਾ ਅੱਛਾ, ਠੀਕ ਹੈ ਜੀ। ਲਓ ਜੀ, ਇਹ ਸਾਰਾ ਸਿਸਟਮ ਸ਼ੂਟ ਕਰਨ ਵਾਸਤੇ ਆ। ਤੇ ਇੱਧਰ ਆ ਜਾਓ ਜੀ, ਇਹ ਵੀ ਸਾਰਾ ਸਟਿੱਲ ਫੋਟੋਆਂ ਲੈਣ ਵਾਸਤੇ ਆ ਜੀ। ਇੱਥੇ ਬੈਠ ਕੇ ਬੀਅਰ ਬਾਰ ਵਗੈਰਾ ਬਣਾਇਆ, ਬੀਅਰ ਸਟੋਰ ਆ, ਚੈੱਕ ਕਰੋ ਕਪਲ ਦੇ ਵਾਸਤੇ। ਤੇ ਚੀਜ਼ਾਂ ਤਾਂ ਘੈਂਟ ਨੇ ਸਾਰੀਆਂ ਜੀ। ਇੱਧਰ ਵੀ ਦੇਖੋ ਤੁਸੀਂ ਸਟਿੱਲ ਫੋਟੋਜ਼ ਵਗੈਰਾ, ਕੋਈ ਸ਼ੂਟ ਗਾਣਿਆਂ ਦਾ ਬਹੁਤ ਵਧੀਆ ਹੁੰਦਾ ਹੋਏਗਾ ਇੱਥੋਂ, ਮੇਰੀ ਤਾਂ ਇਮੇਜੀਨੇਸ਼ਨ ਇਹੀ ਕਹਿ ਰਹੀ ਹੈ ਜੀ। ਉੱਪਰ ਦੇਖੋ ਤੁਸੀਂ ਪੁਲ ਬਣਾਇਆ ਉੱਪਰ, ਉੱਪਰ ਵੀ ਆਪਾਂ ਜਾਂਦੇ ਹਾਂ, ਉੱਪਰੋਂ ਦੇਖਦੇ ਹਾਂ ਜਾ ਕੇ ਵੀ ਕੀ ਸਿਸਟਮ ਹੈ। ਜਿਹੜਾ ਮੈਂ ਤੁਹਾਨੂੰ ਥੱਲਿਓਂ ਦਿਖਾ ਰਿਹਾ ਸੀਗਾ ਜੀ, ਉਹ ਆਪਾਂ ਉੱਪਰ ਆ ਗਏ ਹਾਂ ਜੀ ਉਸੇ ਏਰੀਏ ਦੇ ਵਿੱਚ। ਤੇ ਦੂਰ ਤੱਕ ਦੇਖੋ ਤੁਸੀਂ ਕਿੰਨੀਆਂ ਲੋਕੇਸ਼ਨਾਂ ਨੇ ਅੱਗੇ ਪਰਾਂ, ਉਹ ਕੱਚੇ ਘਰ ਵੀ ਬਣੇ ਹੋਏ ਨੇ, ਉੱਥੇ ਮੈਨੂੰ ਲੱਗਦਾ ਕੋਈ ਸ਼ੂਟਿੰਗ ਵਗੈਰਾ ਚੱਲ ਰਹੀ ਹੈ ਜੀ। ਤੇ ਇੱਧਰ ਸਾਹਮਣੇ ਜਿਹੜਾ ਮੈਂ ਤੁਹਾਨੂੰ ਗ੍ਰੀਸ ਦਾ ਵਿਊ ਦਿਖਾ ਕੇ ਆਇਆ ਉਹ ਹੈ ਜੀ। ਇੱਥੇ ਬਹੁਤ ਜ਼ਿਆਦੀਆਂ ਲੋਕੇਸ਼ਨਾਂ ਨੇ, ਅੱਗੇ ਜਾ ਕੇ ਹੁਣ ਜਿਹੜੀਆਂ ਰਹਿ ਗਈਆਂ ਨੇ ਉਹ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਇੱਥੋਂ ਆਪਾਂ ਥੱਲੇ ਇਸ ਲੋਕੇਸ਼ਨ ਤੋਂ ਆਏ ਹਾਂ ਜੀ, ਆਹ ਚੈੱਕ ਕਰੋ ਸਟਿੱਲ ਫੋਟੋਆਂ ਲੈਣ ਵਾਸਤੇ। ਹਾਂਜੀ, ਇਹ ਦੇਖੋ ਜੀ ਤੁਸੀਂ, ਇਹ ਇਹਨਾਂ ਨੇ ਬਿਲਕੁਲ ਇੱਕ ਪੁਰਾਣਾ ਘਰ ਬਣਾਇਆ ਹੋਇਆ ਜੀ, ਜਿਵੇਂ ਅੱਜ ਤੋਂ ਤਕਰੀਬਨ 70-80 ਸਾਲ ਪਹਿਲਾਂ ਸੀਗੇ ਮਿੱਟੀ ਦੇ ਘਰ ਹਨਾ, ਉਵੇਂ ਮਾਹੌਲ ਕ੍ਰੀਏਟ ਕੀਤਾ। ਅੰਦਰ ਜਾ ਕੇ ਫਿਰ ਆਪਾਂ ਸਾਰਾ ਵੇਖਦੇ ਹਾਂ ਜੀ। ਤੇ ਬਾਕੀ ਮੈਨੂੰ ਤਾਂ ਘੈਂਟ ਲੱਗਾ। ਦਰਵਾਜ਼ਾ ਦੇਖੋ ਜੀ, ਵੇਖਣ ਵਾਲੀਆਂ ਚੀਜ਼ਾਂ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਉਣਾ। ਆਹ ਚੈੱਕ ਕਰੋ ਜੀ, ਦਰਵਾਜ਼ਾ ਪੂਰਾ ਪੁਰਾਣੇ ਟਾਈਮ ਵਾਲਾ ਬਣਾਇਆ ਜੀ, ਇਹ ਵਿੱਚ ਲੋਹੇ ਦੀਆਂ ਪੱਤੀਆਂ ਨੇ, ਸਾਈਡ ਤੇ ਲੱਕੜ ਲੱਗੀ ਹੋਈ ਹੈ ਜੀ। ਲਓ ਜੀ, ਸਿੰਪਲ ਜਿਹੇ ਡਿਜ਼ਾਈਨ ਹਨਾ। ਅੰਦਰ ਆ ਜਾਓ, ਇੱਥੇ ਕੋਈ ਸ਼ੂਟ ਵਗੈਰਾ ਚੱਲ ਰਿਹਾ ਜੀ ਪਹਿਲਾਂ ਹੀ, ਕਿਸੇ Song ਦਾ ਜਾਂ ਕਿਸੇ I think movie ਵਗੈਰਾ ਦਾ ਚੱਲਦਾ ਹੋਊਗਾ। ਤੇ ਆ ਪੁਰਾਣਾ ਟੈਲੀਵਿਜ਼ਨ ਹੈਗਾ ਜੀ। ਆ ਵਿਹੜਾ ਪੁਰਾਣਾ ਖੁੱਲ੍ਹਾ ਜੀ। ਇਹ ਬਾਈ ਖੂਹ ਬਣਾਇਆ ਹੋਇਆ, ਖੂਹ ਆਹ ਦੇਖੋ ਜੀ, ਘਰ ਦੇ ਵਿੱਚ ਪਰਸਨਲ ਖੂਹ ਕਿਸੇ ਦਾ ਹਨਾ, ਜਿਵੇਂ ਇੱਕ ਮਤਲਬ ਇੱਕ ਸੈਂਪਲ ਵਿਖਾਇਆ ਜੀ ਖੂਹ। ਇਦਾਂ ਹੁਣ ਅੱਜ ਦੇ ਟਾਈਮ ਸਿਰਫ ਇੱਕ ਵਿਖਾਉਣ ਲਈ ਚੀਜ਼ਾਂ ਰਹਿ ਗਈਆਂ ਨੇ। ਹਾਂਜੀ, ਆਹ ਰਸੋਈ ਆ ਗਈ ਜੀ, ਆਹ ਚੈੱਕ ਕਰੋ। ਇਸ ਤਰ੍ਹਾਂ ਪਹਿਲਾਂ ਖੁੱਲੇ ਚੌਂਕੇ ਹੁੰਦੇ ਸਨ ਜੀ, ਤੇ ਬੇਬੇ ਕੋਲ ਬਹਿ ਕੇ ਇਦਾਂ ਹੀ ਗਰਮ ਗਰਮ ਹਨਾ, ਇਸ ਤਰ੍ਹਾਂ ਦੁੱਧ ਤਪਣਾ ਰੱਖਿਆ ਹੁੰਦਾ ਸੀ ਜਦੋਂ ਹਨਾ ਜੀ। ਤੇ ਆ ਗਾਗਰਾਂ, ਗਲਾਸ ਪਿੱਤਲ ਦੇ, ਆਹ ਦੇਖੋ, ਲਿਆ ਵੀ ਨੇੜੇ ਵਿਖਾ ਮਾੜਾ ਜਿਹਾ। ਆਹ ਭਾਰਾ ਬਹੁਤ ਗਲਾਸ, ਘੱਟੋ ਘੱਟ ਅੱਧਾ ਕਿਲੋ ਦਾ ਜੀ ਗਲਾਸ, ਪਿੱਤਲ ਦਾ ਗਲਾਸ ਹੈ ਜੀ। ਆ ਜਾ ਨੇੜੇ ਆ ਜਾ। ਤੇ ਆਹ ਦੇਖੋ ਤੁਸੀਂ, ਆਹ ਆ ਗਏ ਬਰਤਨ ਚਾਹ ਵਗੈਰਾ ਬਣਾਉਣ ਵਾਸਤੇ ਹਨਾ। ਇਹ ਵੀ ਪਿੱਤਲ ਦੇ ਨੇ ਨਾ ਬਾਈ? ਹਾਂ, ਇਹ ਪਿੱਤਲ ਦੇ ਨੇ ਜੀ। ਲਓ ਜੀ, ਕਰੋ ਚੈੱਕ। ਇਹ ਤਾਂ ਆ ਗਿਆ ਪੁਰਾਣੇ ਘਰ ਦਾ ਚੌਂਕਾ ਹਨਾ, ਕਿੰਨਾ ਵਧੀਆ ਲੱਗਦਾ ਫੀਲਿੰਗ ਯਾਰ, ਕਿੰਨਾ ਸਕੂਨ। ਦੇਖੋ, ਆਪਾਂ ਇੱਕ ਇਹ ਸੈਂਪਲ ਦੇਖ ਰਹੇ ਹਾਂ ਹਨਾ, ਇੱਕ ਮਾਡਲ ਤਿਆਰ ਕੀਤਾ ਹੋਇਆ ਪੁਰਾਣੇ ਘਰ ਦਾ, ਪਰ ਜਿਹੜੇ ਇਨਸਾਨ ਇਸ ਘਰ 'ਚ ਪਹਿਲਾਂ ਇਹਨਾਂ ਜਿਹਿਆਂ 'ਚ ਰਹਿ ਚੁੱਕੇ ਨੇ, ਇਹੋ ਜਿਹਿਆਂ 'ਚ, ਉਹਨਾਂ ਦਾ ਕਿੰਨਾ ਵਧੀਆ ਲਾਈਫ ਸਟਾਈਲ ਹੋਏਗਾ ਹਨਾ, ਕਿੰਨਾ ਉਹਨਾਂ ਨੂੰ ਸਕੂਨ ਹੋਏਗਾ ਜੀ। ਹਾਂਜੀ ਹਾਂ, ਚਰਖਾ ਹੋ ਗਿਆ ਜੀ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ। ਇੱਧਰ ਆ ਜਾਓ ਜੀ ਅੰਦਰ। ਆਹ ਹੈਗਾ ਜੀ ਕਮਰਾ ਬਾਈ। ਲਓ ਜੀ, ਇਹ ਕਮਰਾ ਨਹੀਂ, ਮੈਨੂੰ ਲੱਗਦਾ ਡਿਉਢੀ ਹੈ ਨਾ ਲੰਘਣ ਵਾਸਤੇ ਆਰ ਪਾਰ। ਹਾਂ, ਐਜ਼ ਅ ਕਮਰਾ ਵੀ ਯੂਜ਼ ਕਰ ਸਕਦੇ ਹਾਂ ਆਪਾਂ। ਆਹ ਲਓ ਜੀ, ਹੁਣ ਇੱਥੇ ਪੁਰਾਣੇ ਘਰ ਦੇ ਵਿੱਚ ਹੁਣ ਡਿਜੀਟਲਾਈਜੇਸ਼ਨ ਆ ਗਿਆ ਜੀ ਸਾਰਾ ਸਿਸਟਮ। ਦੇਖੋ ਤੁਸੀਂ ਉੱਪਰ ਬਾਲੇ ਵਗੈਰਾ ਹਨਾ, ਪਹਿਲਾਂ ਤਾਂ ਮਤਲਬ ਕਾਨਿਆਂ ਕੂਨਿਆਂ ਦੀ ਕਰਦੇ ਸੀ ਹਨਾ ਛੱਤ। ਚਲੋ ਹੁਣ ਸਮਾਂ ਬਦਲਣ ਦੇ ਨਾਲ ਹਨਾ। ਇੱਧਰ ਆ ਜਾਓ ਜੀ। ਆਹ ਬੈਕ ਸਾਈਡ ਤੇ ਨਾ ਘਰ ਦੇ, ਆਹ ਦੇਖੋ ਤੁਸੀਂ, ਇਹ ਪਿੰਡ ਦੀਆਂ ਗਲੀਆਂ ਵਿਖਾਈਆਂ ਨੇ, ਇੱਕ ਆਹ ਦੁਕਾਨ ਵਿਖਾਈਏ, ਉਹ ਤੁਹਾਨੂੰ ਵਿਖਾਉਂਦੇ ਆ ਜੀ। ਸਾਨੂੰ ਇੱਥੇ ਵਲੌਗ ਸ਼ੂਟ ਕਰਨ ਦਾ ਮਜ਼ਾ ਬਹੁਤ ਆ ਰਿਹਾ ਕਿਉਂਕਿ ਬੜਾ ਮਾਹੌਲ ਸ਼ਾਂਤ ਹੈ ਖੇਤਾਂ ਦੇ ਵਿੱਚ ਆ। ਇੱਕ ਚੀਜ਼ ਰਹਿ ਗਈ ਨੋਟ ਕਰਨ ਵਾਲੀ, ਆਹ ਦੇਖੋ ਤੁਸੀਂ, ਇਹਨਾਂ 'ਚ ਰੱਖਦੇ ਸੀ ਪੁਰਾਣੇ ਟਾਈਮਾਂ ਦੇ ਵਿੱਚ ਦੀਵੇ। ਵੈਸੇ ਤਾਂ ਜਿਹੜੇ ਸਾਡੇ ਹਮ ਉਮਰ ਨੇ ਜਾਂ ਸਾਡੇ ਤੋਂ ਵੱਡੇ ਨੇ, ਉਹਨਾਂ ਨੂੰ ਪਤਾ ਹੋਏਗਾ। ਅਸੀਂ ਵੀ ਇਹ ਲਾਸਟ ਜਿਹੀ ਪੀੜ੍ਹੀ ਆ ਜਿਨ੍ਹਾਂ ਨੇ ਚੀਜ਼ਾਂ ਚੰਗੀ ਤਰ੍ਹਾਂ ਵੇਖੀਆਂ ਨੇ। ਆ ਜਾਓ ਹੁਣ ਤੁਹਾਨੂੰ ਦਿਖਾਵਾਂ। ਆਹ ਦੇਖੋ, ਵਿੱਚ ਦੀ ਇਹਨਾਂ ਨੇ ਗੈਪ ਰੱਖਿਆ, ਇੱਧਰ ਜਾ ਕੇ ਖੇਤ ਵਿਖਾਉਣੇ ਆ, ਸਰੋਂ ਹਨਾ, ਜੇ ਕਿਸੇ ਨੇ ਵੇਖਣੀ ਆ ਸ਼ੂਟ ਕਰਨ ਵਾਸਤੇ। ਨਾਲ ਲਿਵਿੰਗ ਸਟਾਈਲ ਦਿਖਾਇਆ ਪੁਰਾਣਾ ਤੇ ਨਾਲ ਸ਼ੂਟ, ਦੋਵੇਂ ਕੰਮਾਂ ਦਾ ਇਹਦੇ 'ਚ ਮਤਲਬ ਆਪਾਂ ਦੋਵੇਂ ਕੰਮ ਇੱਕ ਤੋਂ ਲਏ ਹੋਏ ਨੇ ਹਨਾ। ਤੇ ਲਓ ਜੀ, ਇੱਕ ਆਹ ਐਂਟਰੀ ਹੈ, ਬੜੀ ਸ਼ਾਂਤੀ ਹੈ ਯਾਰ ਹਨਾ ਬਾਈ। ਇਹ ਠੰਡਾ ਵੀ ਰਹਿੰਦਾ ਨਾ ਏਰੀਆ ਥੋੜਾ ਜਿਹਾ, ਜਿੱਥੇ ਮਿੱਟੀ ਦੇ ਬਣੇ ਹੁੰਦੇ ਨੇ ਘਰ ਹਨਾ। ਆਹ ਲਓ ਜੀ, ਇਹ ਪਿੰਡ ਦੀਆਂ ਗਲੀਆਂ ਆਹ ਚੈੱਕ ਕਰੋ, ਇਦਾਂ ਲੰਘ ਸਕਦੇ ਆਪਾਂ। ਇਹ ਗਲੀ ਹੈ ਜਿਹੜੀ ਸਿੱਧਾ ਜਾਂਦੀ ਹੈ ਜੀ ਖੇਤਾਂ ਵੱਲ ਨੂੰ ਹਨਾ। ਚਲੋ ਜੀ, ਹੁਣ ਆਪਾਂ ਐ ਨੂੰ ਜਾਂਦੇ ਆ ਜੀ। ਲਓ ਜੀ, ਆ ਲਓ, ਆਹ ਦੁਕਾਨ ਆ ਗਈ ਬਾਈ ਜੀ। ਲਓ ਜੀ, ਦੁਕਾਨ ਆ ਗਈ ਜੀ, ਆਹ ਚਾਹ ਵਾਲੀ ਦੁਕਾਨ ਹੈ ਹਨਾ। ਲਓ ਜੀ, ਆਹ ਆਪਣੇ ਕੱਪ ਰੱਖਣ ਵਾਸਤੇ ਆ ਗਿਆ, ਆਹ ਕੇਤਲੀ ਪਈ ਹੈ ਹਨਾ ਬਾਈ ਜੀ। ਤੇ ਆਹ ਹਿਸਾਬ ਕਿਤਾਬ ਹਨਾ, ਉਧਾਰ ਜਿੰਨੇ ਕਰਨਾ। ਆਹ ਮਟਰ ਮੱਠੀਆਂ ਸਾਰਾ ਸਮਾਨ ਪਿਆ। ਸ਼ਾਪ ਅੰਦਰੋਂ ਚੈੱਕ ਕਰਾਓ ਜੀ ਤੁਸੀਂ, ਇਹ ਪੂਰਾ ਮਾਹੌਲ ਉਵੇਂ ਛੋਟੀ ਜਿਹੀ ਹੱਟੀ ਹੱਟੀ ਬਣੀ ਹੋਈ ਹੈ ਨਾ, ਛੋਟੀ ਜਿਹੀ ਹੱਟੀ ਹੈ ਨਾ। ਤੇ ਆਹ ਫਿਰ ਇਧਰਲੇ ਪਾਸਿਓਂ ਉੱਪਰ ਵੀ ਜਾਂਦੇ ਆ, ਉੱਪਰ ਸ਼ੂਟ ਚੱਲੀ ਜਾਂਦਾ। ਤੇ ਆਹ ਬਾਈ ਜੀ, ਆਹ ਬਾਜ਼ਾਰ ਹੈ ਜੀ। ਅੱਛਾ ਜੀ, ਲਓ ਜੀ, ਇਹ ਬਾਜ਼ਾਰ ਆ ਗਿਆ, ਪੁਰਾਣਾ ਬਾਜ਼ਾਰ। ਮਤਲਬ ਇਦਾਂ ਹੁੰਦੇ ਸਨ ਜੀ ਪੁਰਾਣੇ ਟਾਈਮਾਂ ਦੇ ਵਿੱਚ, ਖੁੱਲਾ ਹੀ ਚੱਲਦਾ ਸੀ, ਖੁੱਲਾ ਹੀ ਚੱਲਦਾ ਸੀ ਬਾਈ। ਹਾਂਜੀ ਹਾਂ। ਲਓ ਜੀ, ਇਹ ਬਾਜ਼ਾਰ ਆ ਗਿਆ ਜੀ। ਹੁਣ ਉੱਪਰ ਜਾ ਕੇ ਇੱਕ ਵਾਰੀ ਦੇਖ ਲਈਏ ਬਾਈ, ਚੁਬਾਰਾ ਬਣਿਆ ਹੋਇਆ ਉੱਪਰ। ਠੀਕ ਹੈ ਜੀ।
ਹਾਂ ਜੀ ਹਾਂ। ਲਓ ਜੀ, ਲਓ ਜੀ, ਆਪਾਂ ਉੱਪਰ ਜਾ ਰਹੇ ਹਾਂ ਤੇ ਪੌੜੀ ਵਗੈਰਾ ਇਹਨਾਂ ਨੇ ਉਵੇਂ ਬਣਾਈ ਹੈ। ਵੈਸੇ ਇਹ ਸੀਮੈਂਟਡ ਹੁੰਦੀ ਹੈ ਤਿਆਰ, ਪਰ ਲੇਕਿਨ ਉੱਪਰ ਗਾਰਾ ਵਗੈਰਾ ਲਾ ਕੇ ਸੇਮ ਪੁਰਾਣਾ ਮਾਡਲ ਬਣਾਇਆ। ਆ ਜਾ ਵੀ ਮੁੰਡਿਆ। ਅਸੀਂ ਆ ਜਿਹੜਾ ਚੁਬਾਰਾ ਉੱਤੇ ਚੜ੍ਹੇ ਆ, ਉੱਪਰੋਂ ਦੇਖੋ ਕਿੰਨਾ ਘੈਂਟ ਲੱਗਦਾ, ਕਿੰਨਾ ਪਿਆਰਾ ਲੱਗਦਾ ਜੀ। ਲਓ ਜੀ, ਆ ਉੱਪਰੋਂ ਸਾਰਾ ਜੀ, ਤੇ ਆ ਲਓ ਕਰੋ ਚੈੱਕ, ਡਿਜ਼ਾਈਨ ਬਹੁਤ ਘੈਂਟ ਬਣਾਇਆ ਹਨਾ ਬਾਈਆਂ ਨੇ। ਲਓ ਜੀ, ਉਹ ਸਾਹਮਣੇ ਹੈਗਾ ਜੀ ਲਾਹੌਰ, ਚੈੱਕ ਕਰੋ ਜੀ। ਇਹ ਲਾਹੌਰ ਹੁਣ ਤੁਹਾਨੂੰ ਲੈ ਕੇ ਜਾਣਾ ਮੈਂ, ਉੱਥੇ ਵਿਖਾਉਣਾ ਤੁਹਾਨੂੰ ਰੇਲਵੇ ਸਟੇਸ਼ਨ, ਨਾਲੇ ਅੰਬੈਸਡਰ ਖੜ੍ਹੀ ਹੈ ਤੇ ਇੱਕ ਸਕੂਟਰ ਖੜ੍ਹਾ, ਉਹ ਦਿਖਾਉਂਦੇ ਆ। ਆ ਉੱਪਰ ਮਮਟੀ ਕਹਿ ਲਓ ਜਾਂ ਹਨਾ, ਪੌੜੀ ਦੀ ਛੱਤ ਤੇ ਨਹੀਂ ਹੈਗੀ, ਵੈਸੇ ਇੱਕ ਚੁਬਾਰਾ ਬਣਾਇਆ ਜੀ ਇਹਨਾਂ ਨੇ ਹਨਾ, ਚੁਬਾਰੇ ਦਾ ਮਾਡਲ ਜਿਹਾ ਇੱਕ ਤਿਆਰ ਕੀਤਾ ਹੋਇਆ। ਆਹ ਦੇਖੋ ਅੰਦਰੋਂ, ਤੇ ਬਾਹਰ ਸ਼ੂਟਿੰਗ ਵਗੈਰਾ ਚੱਲੀ ਜਾਂਦੀ ਹੈ ਕਿਸੇ Song ਦੀ। ਲਓ ਜੀ, ਇਹਨਾਂ ਕੋਲ ਆ ਜੇ ਵੀ ਤੁਸੀਂ ਫੋਟੋ ਸ਼ੂਟ ਕਰਾਉਣਾ ਹੈ ਜਾਂ ਕੋਈ ਵੀਡੀਓ ਦੇ ਵਿੱਚ ਲੈਣੀ ਆ, ਬਾਈਆਂ ਕੋਲ ਅੰਬੈਸਡਰ ਗੱਡੀ ਵੀ ਆ ਜਾ ਯਾਰ, ਦਿਖਾ ਨੇੜਿਓਂ। ਇਹ ਇਦਾਂ, ਇਹ ਬਾਈ ਡੀਜ਼ਲ ਤੇ ਚੱਲਦੀ ਹੈ ਨਾ, ਇਹ ਡੀਜ਼ਲ ਹੁੰਦੀ ਹੈ ਨਾ ਕਿ ਪੈਟਰੋਲ? ਹਾਂ, ਇਹ ਅੰਬੈਸਡਰ ਗੱਡੀ ਬਹੁਤ ਤੱਕੜ ਗੱਡੀਆਂ ਹੁੰਦੀਆਂ ਨੇ ਤੇ ਸ਼ੂਟ ਵਾਸਤੇ ਬਹੁਤ ਵਧੀਆ ਬਣੀਆਂ। ਦੇਖੋ ਸਾਈਡ ਤੇ, ਇਹ ਅੱਜ ਤੋਂ 40-50 ਸਾਲ ਪਹਿਲਾਂ ਇਹੀ ਚੱਲਦੀਆਂ ਸੀਗੀਆਂ ਜੀ। ਤੇ ਬਹਿ ਕੇ ਵਿੱਚ ਦੇਖਦੇ ਆ। ਆ ਜਾ ਵੀ ਇੱਧਰ ਆ। ਆ ਲਓ ਜੀ, ਇਹਨਾਂ ਦੇ ਸਟੀਅਰਿੰਗ ਸਟੂਰਿੰਗ ਤਾਂ ਨਹੀਂ ਪਾਵਰ ਹੈਗੇ ਜੀ ਹਨਾ, ਪਾਵਰ ਤਾਂ ਨਹੀਂ ਗੇ। ਲਓ ਜੀ, ਸਿੰਪਲ ਹੀ ਇਹਨਾਂ ਦੇ ਸਟੀਅਰਿੰਗ ਵਗੈਰਾ ਹੁੰਦੇ ਨੇ ਤੇ ਬਹੁਤ ਜ਼ੋਰ ਮਾਰਦੀ ਹੈ, ਪੂਰਾ ਤੱਕੜ ਗੱਡੀ ਹੈ ਜੀ। ਲਓ ਜੀ, ਇਹ ਤਾਂ ਆ ਗਈ ਅੰਬੈਸਡਰ। ਤੇ ਹੁਣ ਆਪਾਂ ਉਹ ਲਾਹੌਰ ਵਾਲਾ ਤੁਹਾਨੂੰ ਲੋਕੇਸ਼ਨ ਦਿਖਾਉਂਦੇ ਆ ਜੀ। ਲੋਕੇਸ਼ਨਾਂ ਅਜੇ ਹੋਰ ਵੀ ਦੇਖਣ ਵਾਲੀਆਂ ਨੇ ਬਹੁਤ। ਇਹ ਤੁਹਾਨੂੰ, ਹਾਂ ਕੋਈ ਗੱਲ ਨਹੀਂ ਜੀ। ਆਹ ਦੇਖੋ, ਇੱਥੇ ਘੋੜੀ ਵੀ ਮਿਲ ਜੂ ਸ਼ੂਟ ਵਾਸਤੇ, ਇਹ ਘਾਹ ਚਰ ਰਹੀ ਹੈ। ਸੋ ਇਹਨਾਂ ਨੇ ਸਾਰਾ ਪਲਾਨ ਕੀਤਾ ਹੋਇਆ ਸਿਸਟਮ, ਜੇ ਤੁਸੀਂ ਹਨਾ ਹਰ ਇੱਕ ਚੀਜ਼ ਦੀ ਇੱਥੇ ਆਪਣੀ ਮਨਪਸੰਦ ਤੁਸੀਂ ਹਨਾ ਲੋਕੇਸ਼ਨ, ਸ਼ੂਟਿੰਗ ਵਾਸਤੇ ਚੀਜ਼ਾਂ ਇਹਨਾਂ ਕੋਲ ਹੈਗੀਆਂ, ਜਿਵੇਂ ਘੋੜੀ ਹੈ। ਤੇ ਆਹ ਲਓ ਜੀ, ਆਹ ਸਕੂਟਰ ਆ ਪੁਰਾਣਾ ਜੀ, ਇਹ ਲੰਬਰੇਟਾ ਬਈ, ਲੰਬਰੇਟਾ, ਇਹ ਲੰਬਰੇਟਾ ਬਣਾਇਆ ਜੀ ਸਕੂਟਰ, ਚੈੱਕ ਕਰੋ ਤੁਸੀਂ। ਲਓ ਜੀ, ਆ ਗਿਆ ਜੀ ਲਾਹੌਰ ਤੇ ਲਾਹੌਰ ਦਾ ਸਟੇਸ਼ਨ ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਬੜਾ ਘੈਂਟ ਲਿਖਿਆ ਹੋਇਆ ਤੇ ਲਿਖਿਆ ਹੀ ਬਹੁਤ ਸੋਹਣਾ ਲੱਗਦਾ ਪਿਆ ਜੀ। ਆ ਜਾਓ, ਆਹ ਦੇਖੋ ਉਵੇਂ ਹੀ ਪਟੜੀ ਬਣਾਈ ਹੈ ਜੀ ਲਾਹੌਰ ਦੀ ਤੇ ਉਹ ਲਿਖਿਆ ਸਾਹਮਣੇ ਲਾਹੌਰ, ਘੈਂਟ ਲੱਗ ਰਿਹਾ ਜੀ। ਆ ਜਾ ਬਾਈ ਮੁੰਡਿਆ, ਉੱਪਰ ਆ ਜਾ, ਤੂੰ ਵੀ ਆ ਜਾ। ਆ ਲਓ ਜੀ, ਸਾਹਮਣੇ ਮੈਪ ਵੀ ਹੈਗਾ। ਇਹ ਆਪਾਂ ਇੱਕ ਆਰਜ਼ੀ ਤੌਰ ਤੇ ਫੀਲਿੰਗ ਲੈ ਕੇ ਦੇਖ ਲੈਂਦੇ ਆ ਵੀ ਜੇ ਅਸੀਂ ਵੀ ਲਾਹੌਰ ਕਿਤੇ ਜਾਣਾ ਹੁੰਦਾ ਤੇ ਇਸ ਤਰ੍ਹਾਂ ਬਹਿ ਕੇ ਸਟੇਸ਼ਨ ਤੇ ਹਨਾ ਵੇਟ ਕਰਦੇ। ਤੇ ਇਹ ਲਾਹੌਰ ਦਾ ਸਟੇਸ਼ਨ ਹੈ ਜੀ। ਤੇ ਬਾਕੀ ਨਾ ਅੱਗੇ ਆ ਦੇਖੋ ਟਿਕਟ ਘਰ, ਸਟੇਸ਼ਨ ਮਾਸਟਰ ਦਾ ਰੂਮ ਵਗੈਰਾ ਸਾਰਾ ਉਵੇਂ ਹੀ ਬਣਾਇਆ। ਆ ਜਾ ਉੱਪਰ ਆ ਜਾ, ਦਿਖਾ ਦੇ ਆ ਸਟੇਸ਼ਨ ਹਨਾ। ਤੇ ਇੱਧਰ ਮੈਪ ਵੀ ਹੈਗਾ ਜੀ, ਆਹ ਦੇਖੋ ਲਾਹੌਰ, ਮੁਗਲਪੁਰਾ, ਸਦਮਾਨ, ਲਾਹੌਰੀ ਕੈਂਟ, ਲਾਹੌਰ ਕੈਂਟ ਸੌਰੀ ਹਨਾ, ਕੋਟ ਲਖਪਤ, ਇਹ ਮਤਲਬ ਉਧਰ ਦੇ ਨਾਮ ਨੇ ਹਨਾ ਸਾਰੇ। ਬਾਕੀ ਆ ਕੋਈ ਚਾਹ ਚੂ ਪੀਣੀ ਹੈ ਕਿਸੇ ਨੇ, ਤੁਸੀਂ ਡਿਮਾਂਡ ਕਰ ਸਕਦੇ ਹੋ ਜੀ। ਲਓ ਜੀ, ਇਹ ਸਟੇਸ਼ਨ ਤੇ ਕਿਸੇ ਟਾਈਮ ਉਦੋਂ ਐਵੇਂ ਰਿਹਾ ਹੋਏਗਾ ਸਿਸਟਮ ਵੀ ਚਾਹ ਬਣਾਉਂਦੇ ਹੋਣਗੇ ਜਾਂ ਆ ਖਾਣ ਵਾਸਤੇ ਮੱਠੀਆਂ ਮੁੱਠੀਆਂ ਪਈਆਂ ਜਿਹੜੀਆਂ, ਆ ਗਲਾਸੀਆਂ ਕੱਚ ਦੀਆਂ ਚਾਹ ਪੀਣ ਵਾਸਤੇ। ਲਓ ਵੀ ਮਿੱਤਰੋ, ਇਹ ਹੈਗੀ ਜੀ ਲੋਕੇਸ਼ਨ ਲਾਹੌਰ ਦੀ, ਘੈਂਟ ਲੋਕੇਸ਼ਨ ਹੈ।
ਲਓ ਜੀ, ਆਹ ਹੈਗਾ ਜੀ 7 ਡੋਰ ਸੈੱਟ। ਲਓ ਜੀ, ਪੂਰਾ ਘੈਂਟ ਮਾਹੌਲ ਹੈ ਯਾਰ, ਸਜਾਵਟ ਸਜੂਟ ਕਰਕੇ। ਆ ਦੇਖੋ ਤੁਸੀਂ, ਬਹਿਣ ਵਾਸਤੇ ਵੱਡੀ ਚੇਅਰ ਇੱਥੇ ਲੱਗੀ ਹੈ, ਸਜਾਵਟੀ ਮਾਹੌਲ ਹੈ ਇੱਕ ਨੰਬਰ। ਸ਼ੀਸ਼ਾ ਆ ਗਿਆ ਜੀ ਸਾਹਮਣੇ। ਤੇ ਆ ਲਓ ਜੀ, ਫੋਟੋਆਂ ਕਰਾਉਣ ਵਾਸਤੇ ਹੈ ਮੇਨ ਮੋਟਿਵ ਜਾਂ ਵੀਡੀਓ ਬਣਾਉਣ ਵਾਸਤੇ ਹੈ ਜੀ ਇਹਨਾਂ ਦਾ। ਮੈਂ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦਿਖਾਉਂਦਾ ਰਹਿੰਦਾ ਹਨਾ। ਆਹ ਖੇਤਾਂ ਦੇ ਵਿੱਚ ਉੱਪਰ ਬੈਠ ਕੇ ਰਾਖੀ ਕਰਨ ਵਾਸਤੇ ਸੀ ਨਾ ਬਾਈ ਇਹ ਚੀਜ਼ਾਂ। ਆਹ ਸਾਹਮਣੇ ਦੇਖੋ ਜੀ ਤੁਸੀਂ, ਇੱਥੇ ਵੀ ਬਹਿ ਕੇ ਸ਼ੂਟ ਜਿਹੜਾ ਆਪਾਂ ਵੇਹਨੇ ਪ੍ਰੀ ਵੈਡਿੰਗ ਦੇ ਵਿੱਚ ਉਹ ਕਰ ਸਕਦੇ ਆ ਜੀ। ਲਓ ਜੀ, ਇਹ ਚੀਜ਼ਾਂ ਨੇ। ਹੁਣ ਆਪਾਂ ਨਾ ਬੜੀ ਘੈਂਟ ਚੀਜ਼ ਤੁਹਾਨੂੰ ਦਿਖਾਉਣ ਲੱਗੇ ਆ। ਜੈਪੁਰ ਜੋਧਪੁਰ ਦਾ ਬਾਈ ਕਹਿ ਰਹੇ ਤੁਸੀਂ ਮਾਹੌਲ ਹਨਾ। ਇੱਕ ਤਾਂ ਹੈਗਾ ਜੀ ਇਹ ਸੱਤ ਦਰਵਾਜ਼ਿਆਂ ਵਾਲਾ ਹਨਾ, 2, 3, 4, 5, 6, ਸੱਤਵਾਂ ਖੁੱਲ੍ਹਾ ਹੈ ਜੀ। ਇਹ ਸੱਤਵਾਂ ਦਰਵਾਜ਼ਾ ਤੁਹਾਨੂੰ ਦਿਖਾਉਂਦੇ ਹਾਂ। ਉਸ ਤੋਂ ਪਹਿਲਾਂ ਆਹ ਦੇਖੋ ਤੁਸੀਂ ਸਾਈਡ ਤੇ ਇੱਧਰ ਜੰਗਲ ਵੀ ਬਣਿਆ ਹੋਇਆ ਹਨਾ, ਪੂਰਾ ਜੰਗਲ ਵਾਲਾ। ਜੇ ਤੁਸੀਂ ਸ਼ਾਟ ਕੋਈ ਲੈਣਾ ਰਾਤ ਨੂੰ, ਲਾਈਟ ਵਗੈਰਾ ਬਾਈ ਜੀ ਕਹਿੰਦੇ ਇਹ 'ਚ ਜਗ ਜਾਣਗੀਆਂ। ਆ ਮੈਂ ਤੁਹਾਨੂੰ ਦਿਖਾਈ ਜਾਂਦਾ ਜੀ। ਲਓ ਜੀ ਬਾਈ ਜੀ, ਲੋਕੇਸ਼ਨ ਕੀ ਹੈ ਜੀ ਇਹਦੀ? ਮੈਨੂੰ ਲੋਕੇਸ਼ਨ ਦੱਸ ਦਿਓ ਮਾੜੀ ਜਿਹੀ ਬੋਲ ਕੇ, ਲੋਕੇਸ਼ਨ ਕੀ ਹੈ?
ਇਹ ਬਸ ਜੰਗਲ ਹੀ ਆ ਬਸ।
ਨਹੀਂ ਨਹੀਂ, ਇਹ ਤਾਂ ਜੰਗਲ ਹੈ, ਮਤਲਬ ਕਿੱਥੇ ਕਰਕੇ ਆਪਣਾ ਪ੍ਰੀ ਵੈਡਿੰਗ ਜਿਹੜਾ ਇਹ ਰਖੜੇ ਪਿੰਡ ਦੇ ਵਿੱਚ ਕਿੱਥੇ ਕਰਕੇ ਆਉਣਾ ਪਊਗਾ ਬਾਈ ਜੀ? ਅੱਛਾ, ਨਾਭਾ ਰੋਡ ਤੇ ਦਬਲਾਨ ਪਿੰਡ ਰਖੜੇ ਦੇ ਵਿੱਚ ਹੈ ਜੀ। ਤੇ ਲਓ ਜੀ, ਹੁਣ ਆਪਾਂ ਇੱਧਰ ਐਂਟਰ ਹੁੰਨੇ ਆ। ਆ ਜਾਓ ਜੀ ਬਾਈ ਜੀ, ਸਾਨੂੰ ਦੱਸਿਓ ਮਾੜਾ ਜਿਹਾ ਕੀ ਕੀ ਇਹ ਬਣਿਆ ਹੋਇਆ ਜੀ। ਆਹ ਤਾਂ ਬਾਈ ਫੋਟੋਆਂ ਕਰਾਉਣ ਵਾਸਤੇ ਹੈ ਗੈਲਰੀ ਹਨਾ। ਅੱਛਾ ਜੀ, ਲਓ ਜੀ, ਇਹ ਤੁਸੀਂ ਫੋਟੋਆਂ ਵਗੈਰਾ ਕਰਾਉਣੀਆਂ ਤਾਂ ਗੈਲਰੀ ਬਹੁਤ ਸੋਹਣੀ ਬਣੀ ਹੈ ਜੀ, ਘੈਂਟ। ਲਓ ਜੀ, ਉਸ ਤੋਂ ਬਾਅਦ ਆ ਜਾਓ ਅੱਗੇ। ਅੱਛਾ, ਇਹ ਜੋਧਪੁਰ ਪਿੱਲਰ ਬਣੇ ਹੋਏ ਨੇ ਜੀ, ਚੈੱਕ ਕਰੋ, ਇਹਨਾਂ ਨੂੰ ਕਹਿੰਦੇ ਨੇ ਜੋਧਪੁਰ ਪਿੱਲਰ। ਲਓ ਜੀ, ਇੱਧਰ ਆ ਸਾਹਮਣੇ ਝੂਮਰ ਵਗੈਰਾ ਟੰਗੇ ਨੇ ਸਾਈਡ ਤੇ, ਕਾਰਨਰ ਬਹਿ ਕੇ ਹਨਾ, ਸੋਫਾ ਵਗੈਰਾ ਇੱਧਰ ਲੱਗਾ ਹੋਇਆ, ਤੁਸੀਂ ਫੋਟੋ ਜਿਹੜੀ ਹੈ ਕਰਾ ਸਕਦੇ ਹੋ। ਤੇ ਆ ਲਓ, ਮੈਂ ਵਿੱਚ ਜਾਣਾ ਨਾ ਬਾਈ, ਜਾ ਸਕਦੇ ਨਾ ਅੰਦਰ? ਲਓ ਜੀ, ਆ ਕਰੋ ਚੈੱਕ ਤੁਸੀਂ, ਐਂ ਲੱਗੂਗਾ ਕਿ ਸੱਚੀ ਜੋਧਪੁਰ ਆ ਗਏ ਹਨਾ। ਬਾਈ ਬਹੁਤ ਟਾਈਮ ਪਹਿਲਾਂ, ਅੱਜ ਤੋਂ 7-8 ਸਾਲ ਪਹਿਲਾਂ ਬਾਈ ਨੇ ਮਾਈਂਡ ਲਾ ਕੇ ਚੀਜ਼ਾਂ ਤਿਆਰ ਕਰਾਈਆਂ ਨੇ। ਤੇ ਇੱਕ ਇਹ ਸਾਡੇ ਏਰੀਏ ਨੂੰ ਕਹਿ ਲਓ ਜਾਂ ਕਿਸੇ ਨੇ ਵੀ ਸ਼ੂਟ ਵਗੈਰਾ ਕਰਨਾ ਹੈ ਤੇ ਉਹਦੇ ਵਾਸਤੇ ਬੜੀ ਵਧੀਆ ਲੋਕੇਸ਼ਨ ਹੈ, ਇੱਕ ਉਪਲਬਧੀ ਹੈ ਬੜੀ ਵਧੀਆ ਜੀ। ਲਓ ਕਰੋ ਚੈੱਕ, ਕਿੰਨੀ ਸੋਹਣੀ ਮੀਨਾਕਾਰੀ ਹੋਈ ਹੋਈ ਹੈ ਜੀ, ਚੀਜ਼ਾਂ ਵੇਖ ਕੇ ਆਨੰਦ ਆ ਜਾਂਦਾ ਜੀ। ਆਹ ਇੱਕ ਪੁਰਾਣੀ ਲੋਕੇਸ਼ਨ ਵਿਖਾਈ ਹੋਈ ਹੈ ਜੀ, ਪਹਿਲਾਂ ਇਸ ਤਰ੍ਹਾਂ ਦੀਆਂ ਇੱਟਾਂ ਹੁੰਦੀਆਂ ਸਨ, ਸਟਿਲ ਫੋਟੋ ਵਗੈਰਾ ਲੈਣ ਵਾਸਤੇ ਇਹ ਵੀ ਹੈ। ਤੇ ਬਾਕੀ ਆਹ ਡਿਜ਼ਾਈਨ ਵੀ ਸੋਹਣਾ ਬਣਾਇਆ ਹੋਇਆ ਜੀ, ਇੱਥੇ ਵੀ ਸ਼ੂਟ ਆਪਾਂ ਲੈ ਸਕਦੇ ਹਾਂ ਜੀ। ਅੱਛਾ ਬਾਈ ਜੀ, ਇਹਨਾਂ ਕੋਲ ਮੈਨੂੰ ਦੱਸ ਰਹੇ ਸੀ ਬਾਈ ਜੀ, ਇੱਕ ਤਾਂ ਚੇਂਜਿੰਗ ਰੂਮ ਵੀ ਹੈਗੇ ਨੇ ਹਨਾ, ਜਿਵੇਂ ਕਿਉਂਕਿ ਜਦੋਂ ਸ਼ੂਟ ਹੁੰਦਾ ਤਾਂ ਅਲੱਗ-ਅਲੱਗ ਤਰ੍ਹਾਂ ਦੇ ਕੱਪੜੇ ਵਾਰ-ਵਾਰ ਆਪਾਂ ਨੂੰ ਕਾਸਟਿਊਮ ਜਿਹੜਾ ਆਪਣਾ ਚੇਂਜ ਕਰਨਾ ਪੈਂਦਾ ਹਨਾ, ਉਹ ਵੀ ਆਪਾਂ ਨੂੰ ਇੱਥੇ ਅਵੇਲੇਬਲ ਮਿਲ ਜਾਣਗੇ। ਤੇ ਉਸ ਤੋਂ ਬਾਅਦ ਗੱਲ ਕਰੀਏ ਵਾਸ਼ਰੂਮ ਵਗੈਰਾ, ਉਹ ਪੂਰਾ ਕਲੀਨਲੀਨੈਸ ਦਾ ਖਿਆਲ ਰੱਖਦੇ ਨੇ, ਤੁਸੀਂ ਯੂਜ਼ ਕਰਨਾ ਤਾਂ ਉਹ ਵੀ ਤੁਸੀਂ ਵਰਤ ਸਕਦੇ ਹੋ। ਦੇਖੋ ਆ ਨੇੜੇ ਦਿਖਾ ਯਾਰ, ਆ ਜਾ, ਸ਼ੂਟ ਕਰਨ ਵਾਸਤੇ, ਨਾਈਟ ਸ਼ੂਟ ਵਾਸਤੇ ਆ ਮਿਲ ਜੂਗਾ ਜੀ। ਆਹ ਸਾਹਮਣੇ ਲੋਕੇਸ਼ਨ ਹੈ, ਉਹ ਵੀ ਦਿਖਾ ਦੇ ਬਾਈ ਜ਼ੂਮ ਕਰਕੇ ਕੇਰਾਂ ਹਨਾ। ਸੋ ਇਹ ਹੈ ਜੀ ਲੋਕੇਸ਼ਨ, ਰਖੜੇ ਦੇ ਬਿਲਕੁਲ ਨਾਲ ਹੈਗੀ ਹੈ ਜੀ, ਇਹ ਪਿੰਡ ਦਬਲਾਨ ਦੇ ਵਿੱਚ ਨੇੜੇ ਹੈਗੀ ਜੀ ਮਾਲਵਾ ITI। ਉਹ ਸਾਹਮਣੇ ਰੂਮ ਨੇ ਬਾਈ ਜੀ ਹਨਾ ਜਿਹੜੇ?
ਇੱਧਰ ਵੀ ਰੂਮ ਨੇ, ਪਰਲੇ ਪਾਸੇ ਵੀ ਰੂਮ ਹੈਗੇ ਨੇ ਤੇ ਖੇਤਾਂ ਦੇ ਵਿੱਚ ਬੜੀ ਸੋਹਣੀ ਇੱਕ ਲੋਕੇਸ਼ਨ ਜਿਹੜੀ ਹੈ ਬਣੀ ਹੋਈ ਆ। ਸੋ ਤੁਸੀਂ ਆ ਸਕਦੇ ਹੋ ਤੇ ਆਪਣਾ ਹਨਾ ਇੱਥੇ ਆਪਦਾ Song shoot ਕਰਨਾ, ਮੈਰਿਜ ਦਾ ਜਿਹੜਾ ਕਹਿ ਲਓ ਪ੍ਰੀ ਵੈਡਿੰਗ ਸ਼ੂਟ ਆ, ਕਿਸੇ ਵੀ ਤਰ੍ਹਾਂ ਦਾ ਸ਼ੂਟ ਆ ਜਿਹੜਾ ਕਰਾ ਸਕਦੇ ਹੋ ਜੀ। ਸੋ ਠੀਕ ਆ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਦੋਸਤੋ।